ਅੱਜ ਤੁਹਾਨੂੰ ਦਿਖਾਉਂਦਾ ਮੈਂ ਆਪਣਾ ਮੋਹਾਲੀ ਵਾਲਾ ਫਲੈਟ ਤੇ ਨਾਲੇ ਆਪਣਾ ਕਿਰਾਇਆ ਲੈ ਕੇ ਆਈਏ, ਉੱਥੇ ਲੱਗਣੇ ਏਸੀ, ਉਹਦੀ ਗੱਲਬਾਤ ਕਰਕੇ ਆਈਏ। ਬਹੁਤ ਜ਼ਿਆਦਾ ਕਮੈਂਟ ਆਏ ਹੋਏ ਸੀ ਵੀ ਤਾਂ ਲੱਤਾਂ ਨਹੀਂ, ਫਲਾਣਾ ਨਹੀਂ ਕਰਿਆ, ਵੇ ਕਰਿਆ। ਅੱਜ ਦਿਖਾਉਂਦਾ, ਪੂਰਾ ਦਿਖਾਵਾਂਗਾ ਅੱਜ। ਤੇ ਇੱਕ ਐਗਰੀਮੈਂਟ ਵਾਲਾ ਫਾਰਮ ਰੋਪੜ ਤੋਂ ਲੈਣਾ, ਫਾਰਮ ਹੁੰਦਾ, ਪ- ਪੁੱਛਦਾ ਮੈਂ ਕਿਹੜਾ ਫਾਰਮ ਹੁੰਦਾ, ਉਹਨਾਂ 'ਤੇ ਸਾਰਾ ਕੁਝ ਲਿਖਿਆ ਹੁੰਦਾ, ਪਹਿਲਾਂ ਸਾਈਨ ਹੁੰਦੇ, ਉਹਨਾਂ ਦੇ ਸਾਈਨ ਸੁਨ ਹੁੰਦੇ ਆ, ਉਹ ਲੈਂਦੇ ਜਾ ਕੇ। ਇੱਕ ਮਿੰਟ, ਮੈਂ ਇੱਕ ਦੋਸਤ ਨੂੰ ਫੋਨ ਕਰਦਾ, ਉਹਨੇ ਮੇਰੇ ਨਾਲ ਜਾਣਾ ਲੱਖੀ ਨੇ, ਦੇਖਾਂ ਤਿਆਰ ਹੋਇਆ ਕਿ ਨਹੀਂ ਹੋਇਆ ਉਹ, ਪੁੱਛਦਾ ਉਹਨੂੰ ਮੈਂ। ਬੰਦਾ ਸੋਚਦਾ ਕੁਛ ਹੈ ਤੇ ਹੁੰਦਾ ਕੁਛ ਹੈ। ਹੁਣ ਉਹਨਾਂ ਜਵਾਬ ਦੇ ਦਿੱਤਾ, ਉਹ ਕਹਿੰਦਾ ਮੈਂ ਤੇਰਾ ਫਲੈਟ ਦੇਖਣਾ ਸੀ ਖਰੜ ਵਾਲਾ, ਬਾਕੀ ਸਾਰੇ ਦੋਸਤਾਂ ਨੇ ਦੇਖ ਲਿਆ ਮੇਰੇ, ਉਹ ਰਹਿੰਦਾ ਤਾ। ਮੈਂ ਕਿਹਾ ਅੱਜ ਤੈਨੂੰ ਮੈਂ ਲੈ ਚੱਲਦਾ ਵੀ ਨਾਲ ਆਪਾਂ ਜਿਹੜੀ ਕਾਗਜ਼ੀ ਕਾਰਵਾਈ ਸਾਰੇ ਦੇ ਨਾਲ ਏਸੀ ਤੇ ਨਾਲ ਜਿਹੜੇ ਕਿਰਾਇਆ ਆਪਣਾ ਲੈ ਆਈਏ। ਉਹ ਕਹਿੰਦਾ ਹੁਣ ਮੈਨੂੰ ਕੰਮ ਪੈ ਗਿਆ ਯਾਰ। ਫਿਰ ਉਹਨੂੰ ਕਹਿੰਦਾ ਮੈਂ ਅੱਜ ਮੈਨੂੰ ਥਾਰ ਮੇਰੇ ਕੋਲ ਹੈਗੀ ਆ, ਕੱਲ੍ਹ ਨੂੰ ਫਿਰ ਮੈਂ ਨੇ ਆਣਾ, ਫਿਰ ਮੈਂ ਕਾਲਜ ਲੈ ਜਾਂਦਾ, ਫਿਰ ਉਹ ਦੋ ਤਿੰਨ ਵਜੇ ਫਿਰ ਜਾਂ ਦੋ ਤਿੰਨ ਵਜੇ ਜਾ ਹੋਊਗਾ। ਉਹ ਉਹ ਕਹਿੰਦਾ ਫਿਰ ਮੈਂ ਲੇਟ ਹੋ ਜਾਣਾ, ਫਿਰ ਮੈਂ ਤੂੰ ਭਾਈ ਆਪਣੀ ਗੱਡੀ ਲੈ ਜੀਂ, ਫਿਰ ਸਾਡਾ ਤੇਲ ਬਚੂਗਾ। ਕਹਿੰਦਾ ਕੋਈ ਨਾ, ਮੈਂ ਕੱਲ੍ਹ ਨੂੰ ਆਪਣੀ ਗੱਡੀ ਲੈ ਜਾਊਂਗਾ, ਕੋਈ ਚੱਕਰ ਹੀ ਨਹੀਂ ਹੈਗਾ। ਮੈਂ ਚੱਲ ਕੋਈ ਨਹੀਂ। ਫਿਰ ਸਾਰੇ ਖਾਬ ਅਧੂਰੇ ਰਹਿ ਗਏ, ਤੁਹਾਨੂੰ ਅੱਜ ਦਿਖਾਉਣਾ ਸੀ ਆਪਣਾ ਫੇਰ ਦੁਬਾਰੇ ਫਲੈਟ, ਕੱਲੀ ਕੱਲੀ ਚੀਜ਼ ਦਿਖਾਉਣੀ ਸੀ, ਕਿਆ ਕਰੇ। ਚਲੋ ਫਿਰ ਵੀ ਰੋਪੜ ਤੇ ਜਾ ਆਵਾਂ, ਠੀਕ ਹੈ, ਆਪਣਾ ਫਾਰਮ ਤਾਂ ਲਿਆ ਆਵਾਂ, ਰੋਪੜ ਵਾਲਾ ਕੰਮ ਨਿਬੜਿਆ ਨਹੀਂ, ਪਹਿਲਾਂ ਰੋਪੜ ਜਾਣਾ ਤਾਂ ਰੋਪੜ ਕਚਹਿਰੀਆਂ ਤੋਂ ਫਾਰਮ ਲੈਣਾ ਸੀ ਉਹ, ਫਿਰ ਅਸੀਂ ਅੱਗੇ ਵਧਣਾ ਤਾ। ਹੁਣ ਮੈਂ ਰੋਪੜ ਵਾਲਾ ਕੰਮ ਨਿਬੇੜਿਆ ਵਾਂ ਤੇ ਉਹ ਫਾਰਮ ਲਿਆਉਂਦਾ, ਕਿਆ ਹੁੰਦਾ ਐਗਰੀਮੈਂਟ ਦੇ ਵਿੱਚ ਦੇਖਦੇ ਹਾਂ। ਗਿਆਰਾਂ ਮਹੀਨੇ ਦਾ ਹੁੰਦਾ ਐਗਰੀਮੈਂਟ ਹੁੰਦਾ, ਗਿਆਰਾਂ ਮਹੀਨੇ ਦੇ ਬਾਅਦ ਜੇ ਫੇਰ ਉਹਨਾਂ ਨੂੰ ਐਕਸਟੈਂਡ ਕਰਨਾ ਫਿਰ ਦਸ ਪਰਸੈਂਟ ਵੱਧ 'ਚ ਹੁੰਦਾ। ਜਿੱਦਾਂ ਹੁਣ ਚਾਲੀ ਹਜ਼ਾਰ ਕਿਰਾਇਆ ਤਾਂ ਚੁਤਾਲੀ ਹਜ਼ਾਰ ਅਗਲੇ ਸਾਲ ਹੋ ਜਾਣਾ, ਇੱਦਾਂ ਇੱਦਾਂ ਵੱਧ ਜਾਣਾ ਕਿਰਾਇਆ। ਫਿਰ ਚੱਲੀਏ ਫਿਰ, ਹੁਣ ਤਾਂ ਬੁਲਟ ਲੈ ਚੱਲਦੇ, ਕਾਹਨੂੰ ਫਿਰ ਐਡੀ ਗੱਡੀ ਚੱਕਣੀ ਹੈ ਨਾ। ਬਾਜ਼ਾਰ 'ਚ ਵੀ ਤੁਹਾਡਾ ਤੁਹਾਡਾ ਕੰਮ ਹੀ ਕਰਿਆ ਵਾ।
ਹਾਂਜੀ।
ਠੀਕ ਹੈ ਜੀ। ਘਰਾਂ ਸ਼ੱਕਰ ਖਤਮ ਹੋਈ ਹੋਈ ਆ, ਗੁੜ ਤਾਂ ਹੈਗੀ ਹੈ ਨਾ?
ਹਾਂਜੀ, ਗੁੜ ਹੈਗਾ।
ਗੁੜ ਹੈਗਾ, ਹੋਰ?
ਬਸ ਇੱਕ ਦੋ ਸਮਾਨ ਕੋਲਗੇਟ ਬੁਰਸ਼ ਵਗੈਰਾ ਹੈ।
ਕੋਲਗੇਟ ਬੁਰਸ਼ ਵਗੈਰਾ, ਚਲੋ ਤਾਂ ਬੇਸਿਕ ਲੈ ਆਉਂਦਾ ਫਿਰ ਮੈਂ।
ਹਾਂ, ਉਹ ਤਾਂ ਛੋਟਾ ਮੋਟਾ ਹੀ ਸਮਾਨ ਹੈ।
ਹੂੰ ਹੂੰ ਹੂੰ। ਜਿੱਦਣ ਦਾ ਮੈਂ ਦਿੱਲੀ ਤੇ ਅੰਬੈਸੀ ਚੋਂ ਆਇਆ ਨਾ, ਪਾਕਿਸਤਾਨ ਵਾਲੇ ਅੰਬੈਸੀ ਤੋਂ ਆਇਆ, ਉੱਧਰ ਦਾ ਨਾ ਮੇਰਾ ਪੇਟ ਖਰਾਬ ਹੋਇਆ ਹੋਇਆ। ਉਹ ਪਤਾ ਨਹੀਂ ਉੱਥੇ ਕਿਆ ਗਲਤ ਮਲਤ ਖਾਧਾ ਗਿਆ, ਉੱਦਣ ਦਾ ਹੀ ਬਸ ਲੂਜ਼ ਮੋਸ਼ਨ ਜੇ ਢਿੱਡ ਪੇਟ 'ਚ ਹੀ ਦਰਦ ਕਰੀ ਜਾਂਦਾ। ਫਿਰ ਮੈਂ ਉਹ ਪੁੱਛਿਆ ਯਾਰ ਦੋਸਤ ਨੂੰ, ਉਹ ਕਹਿੰਦਾ ਇਨਫੈਕਸ਼ਨ ਹੋਈ ਹੈ ਪੇਟ ਦੇ ਵਿੱਚ, ਹੋ ਜਾਂਦੀ ਕਈ ਵਾਰ ਗਰਮੀ ਗਰਮ ਚੀਜ਼ਾਂ ਖਾ ਹੋ ਜਾਂਦੀਆਂ, ਚਿਕਨ ਚੁਕਨ ਖਾਧਾ ਹੋਣਾ ਜਾਂ ਮੱਛੀ ਮੁੱਛੀ ਖਾਧੀ ਹੋਣੀ, ਉਹਦਾ ਫਿਰ ਪੇਟ 'ਚ ਨਾ ਗਰਮੀ ਪੈ ਜਾਂਦੀ ਹੈ, ਵੀ ਹੁਣ ਪਰਹੇਜ਼ ਕਰ। ਫਿਰ ਉਹਨੂੰ ਪੁੱਛਿਆ, ਮੈਂ ਕਿਹਾ ਇਲਾਜ ਪੰਜਾ ਦੇਸੀ ਹੈ। ਫਿਰ ਮੈਂ ਕੱਲ੍ਹ ਉਹ ਲਿਆ ਸੀ ਵਾਟਰ ਬਲੂਨ ਤਰਬੂਜ, ਉਹ ਸੁਬਾਹ ਖਾਧਾ, ਫਿਰ ਲੱਸੀ ਪੀਤੀ ਤੇ ਹੁਣ ਹਲਕੀ ਜਿਹੀ ਖਿਚੜੀ ਬਣਾਈ ਆ, ਉਹ ਖਾਧੀ ਆ। ਕਹਿੰਦਾ ਇਹਨੂੰ ਥੋੜ੍ਹਾ ਜਿਹਾ ਰਿਲੈਕਸ ਦੇ, ਨਹੀਂ ਫਿਰ ਕਹਿੰਦਾ ਵਾਧਾ ਵੱਧ ਸਕਦਾ, ਬੋਡੀ ਦੇ ਦਿੰਦੀ ਹੈ ਸਹਿਨ ਜੇ ਬੰਦਾ ਬਚਾਓ ਕਰ ਲਵੇ। ਇੱਕ ਦਵਾਈ ਵੀ ਲੈ ਕੇ ਆਵਾਂਗੇ, ਉਹਨੇ ਦ- ਲਿਖ ਕੇ ਦੱਸੀ ਤੀ ਮੈਨੂੰ, ਉਹ ਤੁਹਾਨੂੰ ਦਿਖਾਊਂਗਾ ਕਿਹੜੀ ਇਨਫੈਕਸ਼ਨ ਦੀ ਦਵਾਈ ਆ। ਵਧੀਆ ਕੰਪਨੀ ਦੀ, ਕਹਿੰਦਾ ਵੀ ਆਹ ਲੈ ਲਈ ਤੂੰ, ਇਹਦੀ ਕਹਿੰਦਾ ਦੋ ਤਿੰਨ ਦਿਨ ਖਾਂਦਾ ਰਹਿ, ਆਪਣੇ ਆਪ ਇਨਫੈਕਸ਼ਨ ਚੱਕੀ ਜਾਣੀ ਹੈ। ਡਰਿੰਕ ਸ਼ਰਿੰਕ ਬੰਦ, ਸਾਰੇ ਗਰਮ ਗਰਮ ਚੀਜ਼ਾਂ ਬੰਦ ਸਾਰੀ। ਹਾਂ, ਬੈਂਕ ਵੀ ਜਾਣਾ, ਬੈਂਕ 'ਚ ਥੋੜ੍ਹਾ ਮਿਊਚੁਅਲ ਫੰਡ ਅਤੇ ਸਿਪ 'ਚ ਥੋੜ੍ਹਾ ਜਾ ਕੇ ਪਤਾ ਕਰਕੇ ਆਵਾਂ। ਕੱਲ੍ਹ ਵੀ ਗਿਆ ਤਾਂ ਮੈਂ, ਕੱਲ੍ਹ ਉਹ ਬੰਦਾ ਆਇਆ ਨਹੀਂ ਤਾਂ ਹੈਗਾ, ਅਤੇ ਅੱਜ ਪਤਾ ਕਰਕੇ ਆਈਏ ਥੋੜ੍ਹਾ ਜਿਹਾ ਮਿਊਚੁਅਲ ਫੰਡ ਵਿੱਚ ਜਾਂ ਫਿਰ ਸਿਪ ਦੇ ਵਿੱਚ, ਐਸ I T ਸਿਟ ਕਿਆ ਹੁੰਦਾ, ਉਹ ਸਾਰਾ ਪਤਾ ਕਰਕੇ ਆਉਂਦਾ ਕਿਆ ਹਿਸਾਬ ਕਿਤਾਬ ਹੈ। ਵੈਸੇ ਹੋ ਤਾਂ ਘਰ ਤੋਂ ਵੀ ਹੋ ਜਾਂਦਾ ਐ ਤਾਂ, ਜੇ ਆਪਾਂ ਜਿਹੜਾ ਜੋਨੋ ਐਪ ਹੈ ਜਾਂ ਨੈੱਟ ਬੈਂਕਿੰਗ ਜਾਂ ਹੋਰ ਜਿਹੜੇ ਬੈਂਕਾਂ ਦੇ ਉਹਨਾਂ ਐਪ ਐਪ 'ਚ ਵੀ ਹੋ ਜਾਂਦਾ। ਉਹ ਹੋ ਨਹੀਂ ਰਿਹਾ। ਮੈਂ ਟਰਾਈ ਤਾਂ ਬਥੇਰੀ ਲਾਈ ਉਹਦੇ ਪਰ ਤੇ YouTube 'ਤੇ ਵੀਡੀਓ ਕੱਢ ਕੱਢ ਕੇ। ਬਾਕੀ ਤੁਸੀਂ ਵੀ ਦੱਸਿਓ ਵੀ ਕਿਹਦੇ ਵਿੱਚ ਆਪਾਂ ਨੂੰ ਪੈਸੇ ਇਨਵੈਸਟਮੈਂਟ ਕਰਨੇ ਚਾਹੀਦੇ ਆ ਬੈਂਕ ਦੇ ਵਿੱਚ, ਜਿਹਦੇ ਆਪਾਂ ਨੂੰ ਜ਼ਿਆਦਾ ਰਿਟਰਨ ਆ ਜਾਵੇ, ਵੀ ਪੈਸੇ ਨਾਲ ਪੈਸਾ ਬਣਾਈਏ ਥੋੜ੍ਹਾ ਜਿਹਾ। ਫਿਰ ਇੱਕ ਸ਼ਾਇਦ ਕੱਲ੍ਹ ਨੂੰ ਬੰਦਾ ਆਪਣੇ ਕੋਲ ਆਊਗਾ ਟ੍ਰੇਡਿੰਗ ਵਾਲਾ, ਉਹ ਟ੍ਰੇਡਿੰਗ ਬਾਰੇ ਦੱਸੂਗਾ ਥੋੜ੍ਹਾ ਵੀ ਟ੍ਰੇਡਿੰਗ, ਜਿਹੜੀ ਟ੍ਰੇਡਿੰਗ ਕਰਦੇ ਆ। ਜਿਹੜੇ ਮੇਰੇ ਫਲੈਟ 'ਚ ਮੁੰਡੇ ਰਹਿੰਦੇ ਆ ਨਾ, ਛੇ ਮੁੰਡੇ ਰਹਿੰਦੇ ਆ, ਉਹ ਟ੍ਰੇਡਿੰਗ ਦਾ ਹੀ ਕੰਮ ਕਰਦੇ। ਉਹਨਾਂ ਨੇ ਦਫ਼ਤਰ ਖੋਲ੍ਹਿਆ ਹੋਇਆ ਉੱਥੇ ਮੋਹਾਲੀ ਦੇ ਵਿੱਚ। ਉਹ ਮੈਨੂੰ ਕਹਿੰਦੇ ਕਹਿੰਦੇ ਭਾਜੀ ਆ ਜਿਓ, ਆਪਾਂ ਤੁਹਾਨੂੰ ਸਾਰੇ ਚੀਜ਼ ਸਮਝਾ ਦਾਂਗੇ। ਤਾਂ ਮੇਰੇ ਸਾਹਮਣੇ ਉਹਨੇ ਫਿਰ ਮੋਬਾਇਲ ਪਰ ਦਿਖਾਇਆ ਇੱਕ ਦਿਨ ਜਦੋਂ ਮੈਂ ਗਿਆ ਹੋਇਆ ਸੀ, ਆਹ ਦੇਖੋ ਭਾਜੀ ਅਸੀਂ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਬਣਾ ਲਿਆ ਇੱਕ ਦੋ ਵਜੇ ਤੱਕ। ਅਸੀਂ ਰੋਜ਼ ਦਾ ਕਹਿੰਦਾ ਤੀਹ ਤੀਹ ਚਾਲੀ ਹਜ਼ਾਰ, ਜਿਹੜੇ ਸਾਰੇ ਮੁੰਡੇ ਕਹਿੰਦਾ ਮਿਲ ਕੇ ਫਿਰ ਕਿੱਥੇ ਕਿਆ ਚੱਲ ਰਿਹਾ, ਕਿਹੜੀ ਮਾਰਕੀਟ ਕਿੱਥੇ ਚੱਲ ਰਹੀ, ਫਿਰ ਉਹ ਸਾਰੇ ਛੇ ਬੰਦੇ ਦਾ ਦਿਮਾਗ ਲੱਗਦਾ ਫਿਰ ਵੀ ਕਿਹੜੀ ਮਾਰਕੀਟ ਨੇ ਅਪ ਹੋਣਾ, ਕਿਹੜੀ ਨੇ ਡਾਊਨ ਹੋਣਾ। ਠੀਕ ਆ ਬਾਈ, ਜਿਹੜੇ ਕੰਮ ਬਾਰੇ ਹੁਣ ਜਿੱਦਾਂ ਹੁਣ ਮੈਨੂੰ YouTube ਬਾਰੇ ਪਤਾ, ਹੁਣ ਮੇਰੀਆਂ ਪਿਛਲੀਆਂ ਦੋ ਵੀਡੀਓ ਪਾਈਆਂ ਮੈਂ ਪ੍ਰਮੋਸ਼ਨ ਵਾਲੀ ਵੀਡੀਓ ਪਾਈਆਂ, ਅਤੇ ਇੱਕ ਤਾਂ ਮੈਂ ਸੋਲਰ ਪੈਨਲ ਵਾਲੀ ਪ੍ਰਮੋਸ਼ਨ ਕੀਤੀ ਹੈ, ਠੀਕ ਹੈ ਜੀ, ਅਤੇ ਦੂਜੀ ਆਪਾਂ ਨਾਭੀ ਤੇਲ ਵਾਲੀ ਪ੍ਰਮੋਸ਼ਨ ਕੀਤੀ ਹੈ, ਠੀਕ ਹੈ ਜੀ। ਥੋੜ੍ਹੇ ਬਹੁਤੇ ਫਿਰ ਤੋਰੀ ਫੁਲਕਾ ਚਲਾਉਣਾ ਪੈਂਦਾ, ਪਤਾ ਹੀ ਹੈ ਭਾਈ ਤੁਹਾਨੂੰ ਵੀ। ਹੁਣ ਕਈ ਦਿਨ ਦਾ ਹੁਣ ਜੇ ਦੇਖੋ ਫਿਰ ਉਹ ਇਹ ਚੀਜ਼ ਦਾ ਤਾਂ ਹੀ ਪਤਾ ਲੱਗੂਗਾ ਜੇ ਹੁਣ ਮੇਰੇ ਕੋਲ ਸੋਰਸ ਹੈਗਾ ਚੀਜ਼ ਦਾ, ਲੋਕਾਂ ਤੱਕ ਚੀਜ਼ ਪਹੁੰਚਾਉਣ ਤੱਕ ਦਾ, ਤਾਂ ਹੀ ਉਹਨਾਂ ਬਾਰੇ ਚੀਜ਼ਾਂ ਬਾਰੇ ਪਤਾ ਲੱਗੂਗਾ। ਜੇ ਨੈੱਟ ਪਰ ਸੋਸ਼ਲ ਮੀਡੀਆ ਦੇ ਉੱਪਰ ਤਾਂ ਉਹ ਪ੍ਰਮੋਟ ਹੋਊਗੀ ਅਤੇ ਫਿਰ ਤਾਂ ਪਤਾ ਲੱਗੂਗਾ। ਕੋਈ ਬੰਦੇ ਕਹਿੰਦੇ ਪ੍ਰਮੋਸ਼ਨਾਂ ਕਰਨ ਲੱਗੇ, ਪ੍ਰਮੋਸ਼ਨ ਕਰਨ ਲੱਗੇ, ਯਾਰ ਜੇ ਕਰਤੀ ਫਿਰ ਕੀ ਹੋ ਗਿਆ? ਕਮੈਂਟਾਂ ਦੇ ਵਿੱਚ ਇਹ ਤਾਂ ਹੁਣ ਪ੍ਰਮੋਸ਼ਨਾਂ ਕਰਨ ਲੱਗ ਗਿਆ, ਫਲਾਣਾ ਕਰਨ ਲੱਗ ਗਿਆ। ਹਾਲੇ ਪ੍ਰਮੋਸ਼ਨ ਦਾ ਇੰਨੇ ਕੁ ਟੈਲੀਫੋਨ ਆਏ ਹੋਏ ਆ, ਇੰਨੇ ਕੁ ਟੈਲੀਫੋਨ ਆਏ ਹੋਏ, ਪੁੱਛੋ ਹੀ ਨਾ ਤੁਸੀਂ ਕੁਛ। ਪਰ ਮੈਂ ਪੈਂਦਾ ਹੀ ਨਹੀਂ ਹੈਗਾ। ਹੁਣ ਜਿਹੜੇ ਬੰਦੇ ਦੀ ਪ੍ਰਮੋਸ਼ਨ ਕਰੀ ਤੀ ਇੱਕ ਦੀ, ਉਹਨੇ ਪਾਈ ਵੀ ਥੋੜ੍ਹੇ ਜਿਹੇ ਪੈਸੇ ਦੇ ਕੇ ਐਂ ਸਮਝਦੇ ਵੀ ਜਿੱਦਾਂ ਬੰਦਾ ਖਰੀਦ ਲਿਆ ਹੁੰਦਾ ਯਾਰ। ਕਿਆ ਯਾਰ, ਤੰਗ ਆ ਗਿਆ ਮੈਂ। ਫਿਰ ਤਾਂ ਹੀ ਮੈਂ ਕਰਦਾ ਨਹੀਂ ਹੈਗਾ ਪ੍ਰਮੋਸ਼ਨ ਦੇ ਫੋਨ ਕਰਕੇ ਨਾ, ਆਹ ਚੀਜ਼ ਵੀ ਤੁਸੀਂ ਵੀਰੇ ਆਹ ਚੀਜ਼ ਗਲਤ ਬੋਲਤੀ ਵਿੱਚ, ਇੱਥੇ ਰੇਟ ਆਹ ਸੀ, ਆਹ ਬੋਲਣਾ ਤਾਂ ਅਸੀਂ ਕਹਿੰਦਾ ਸੌ ਰੁਪਏ ਡਿਸਕਾਊਂਟ ਦਿੰਦੇ ਤਾਂ ਜ਼ਿਆਦਾ ਬੋਲਤਾ। ਮੈਂ ਜਦ ਤੁਸੀਂ ਔਡਰ ਲਓਗੇ, ਬੰਦਾ ਕੋਈ ਫੋਨ ਕਰੂਗਾ, ਤੁਸੀਂ ਉਹਨੂੰ ਕਹਿ ਦਿਓ ਯਾਰ। ਜਦ ਨਾਲ ਮੈਂ ਫੋਨ ਕਰਕੇ ਪੁੱਛੀ ਜਾਵਾਂ ਬਾਈ, ਜਿਹੜੀ ਕੋਈ ਗੱਲ ਹੈ ਮੈਨੂੰ ਦੱਸ ਦਿਓ, ਪਹਿਲਾਂ ਦੱਸ ਦਿਓ ਕਿਆ ਰੇਟ ਆ, ਕੁਛ ਨਹੀਂ ਦੱਸਿਆ। ਵੀਡੀਓ ਤੋਂ ਬਾਅਦ ਫਿਰ ਰਾਤ ਨੂੰ ਮੈਸੇਜ ਕਰਨ ਲੱਗਿਆ ਹੋਇਆ ਯਾਰ, ਤਾਂ ਕਹਿੰਦਾ ਰੇਟ ਗਲਤ ਬੋਲਤਾ, ਫਲਾਣਾ ਬੋਲਤਾ, ਧਮਕਾਣਾ ਬੋਲਤਾ। ਮੈਂ ਚੱਲ ਕੋਈ ਗੱਲ ਨਹੀਂ, ਤੁਹਾਡੀ ਵੀਡੀਓ ਪੈ ਗਈ, ਤੁਹਾਡਾ ਨੰਬਰ ਪੈ ਗਿਆ, ਤੁਹਾਡੀ ਵੈਬਸਾਈਟ ਪੈ ਗਈ, ਤੁਹਾਡਾ YouTube channel ਪੈ ਗਿਆ, ਫੇਸਬੁੱਕ ਪੇਜ ਪੈ ਗਿਆ, ਹੋਰ ਕਿਆ ਭਾਲਦੇ ਆ? ਆ ਬੈਗ ਲੱਤਾ ਆਪਾਂ ਨੇ ਘੈਂਟ ਜਿਹਾ। ਚਲੋ ਬਈ।
ਇੱਧਰ ਵਕੀਲ ਸਾਹਿਬ ਬੈਠੇ ਨੇ, ਇਹ ਉਦੋਂ ਫੋਨ ਕਰਦੇ ਵੀ ਤੁਹਾਡੀ ਤਰੀਕ ਹੈ। ਹੁਣ ਮੇਰੀ ਤਰੀਕ ਦੱਸ ਦੇ ਕਿਹੜੀਆਂ ਦੋ ਜਿਹੜੀ ਦੋਨੇ ਤਰੀਕਾਂ ਕਿਹੜੀ ਕਿਹੜੀ ਤਰੀਕ ਦੀਆਂ। ਕਚਹਿਰੀ ਆ ਗਏ ਆਪਣੇ ਸਾਹਿਬ ਵਾਲੇ। ਮੁੰਸ਼ੀ ਸਾਹਿਬ ਦੱਸੋ ਫਿਰ ਮਾੜੀ ਜੀ।
ਇੱਕ ਮਿੰਟ ਦੱਸ ਰਿਹਾ ਬਾਈ।
ਦੋਨੇ ਤਰੀਕਾਂ ਦੱਸ ਦੇ ਕਦ ਕਦ ਦੀ ਮੇਰੀ। ਮੈਨੂੰ ਮਿਲ ਗਿਆ ਜੀ ਸਟਾਂਪ ਪੇਪਰ।
ਹਾਂਜੀ।
ਸਟਾਂਪ ਹੀ ਚਾਹੀਦਾ ਤਾ ਇਕੱਲਾ ਉਹਨੂੰ।
ਬਸ ਠੀਕ ਆ।
ਉਹਨੇ ਨੌ ਨੂੰ ਜਿਹਾ ਲਿਖਾ ਲਿਆ, ਕਹਿੰਦਾ ਬਾਕੀ ਕਾਰਵਾਈ ਮੈਂ ਆਪੇ ਕਰ ਲੂੰਗਾ।
ਠੀਕ ਆ ਬਾਈ।
ਜਿਹੜੇ ਬੰਦੇ ਨੇ ਕਰਾਉਣਾ ਨਾ, ਬਾਕੀ ਮੈਂ ਚੀਜ਼ ਦਿਖਾ ਨਹੀਂ ਸਕਦਾ ਕਿਆ ਕੁਛ ਇਹਦੇ ਪਰ।
ਠੀਕ ਆ।
ਇੱਕ ਪਾਲ ਦੋਨੇ ਪਾਰਟੀ ਸਾਇੰਸ ਸੂੰਸ ਹੁੰਦੇ ਹੁੰਦੇ ਉਹ ਆਪੇ ਕਰਾ ਲੂਗਾ ਕਹਿੰਦਾ ਮੈਂ। ਤੇ ਸਟਾਂਪ ਨੰਬਰ ਹੁੰਦਾ ਇਹਦੇ ਪਰ, ਸਰਟੀਫਿਕੇਟ ਨੰਬਰ ਉਹ ਚੜ੍ਹਦਾ ਹੁੰਦਾ। ਬੈਂਕ ਮੈਂ ਜਾਇਆ ਆ, ਬਾਕੀ ਮੈਂ ਘਰਾਂ ਜਾ ਕੇ ਦੱਸਦਾ ਵੀ ਉਹਨਾਂ ਨੇ ਮੈਨੂੰ ਕਿਆ ਸਮਝਾਇਆ ਜਿਹੜਾ ਮਿਊਚੁਅਲ ਫੰਡ ਜਾਂ ਸਿਪ ਬਾਰੇ। ਇੱਕ ਪੇਪਰ ਦਿੱਤਾ, ਤੁਹਾਨੂੰ ਘਰਾਂ ਜਾ ਕੇ ਸਮਝਾਉਂਦਾ ਵੀ ਕਿਆ ਚੱਕਰ ਆ ਸਾਰਾ। ਚੱਲੀਏ ਹੁਣ। ਕਿਲੋ ਸ਼ੱਕਰ ਦੇ ਦਿਓ ਜੀ, ਕਿਲੋ ਗੁੜ ਦੇ ਦਿਓ, ਦੋ ਕਿਲੋ ਗੁੜ ਕਰ ਦਿਓ। ਪਰ ਟਿੱਕੀ ਵੈਸੇ ਇੰਨੀ ਸਵਾਦ ਨਹੀਂ ਜੀ ਹੁੰਦੀ ਇਹ।
ਹਾਂਜੀ।
ਟਿੱਕੀ ਥੋੜ੍ਹੀ ਸਵਾਦ ਨਹੀਂ, ਉਹ ਸਵਾਦ ਹੋਊਗੀ ਨਾ।
ਉਹ ਤਾਂ ਮੈਂ ਸਪੈਸ਼ਲ
ਸਪੈਸ਼ਲ ਆ, ਪਰ ਰਹਿਣੇ ਦੇ, ਗਰਮੀ ਆ ਹੁਣ ਤਾਂ। ਆਹ ਪਾ ਦਿਓ ਦੋ ਕਿਲੋ ਗੁੜ ਤੇ ਕਿਲੋ ਸ਼ੱਕਰ। ਸ਼ੱਕਰ ਕਿਹੜੀ ਵਧੀਆ ਆ? ਵਧੀਆ ਰਹੂ, ਕਿਹੜੀ ਰਹੂਗੀ ਵਧੀਆ ਜੀ? ਠੀਕ ਹੈ ਜੀ। ਘਰਦਿਆਂ ਦੀ ਲਿਸਟ ਆ ਗਈ ਮੇਰੇ ਕੋਲ WhatsApp ਪਰ ਵੀ ਆਹ ਸਮਾਨ ਲੈ ਕੇ ਆਇਓ। ਮੈਂ ਕੋਈ ਨਾ ਜੀ ਆ ਗਿਆ। ਲਓ ਜੀ, ਸਮੋਸੇ ਲਿਆਂਦੇ ਤੁਹਾਡੇ ਵਾਸਤੇ। ਮੈਂ ਤਾਂ ਖਾਣਾ ਨਹੀਂ ਕੁਛ ਵੀ, ਤੁਹਾਡੇ ਵਾਸਤੇ ਲਿਆਂਦੇ ਆਪਣੇ।
ਹਾਂਜੀ। ਮੇਰੇ ਵਾਸਤੇ ਲਿਆਂਦਾ ਤਾ।
ਕੁਛ ਇੱਦਾਂ ਹੰਗਰੀ ਪੁਆਇੰਟ ਵਾਲੇ ਨੂੰ ਜਿੱਥੇ ਅੱਜ ਇੱਕ ਨਾਲ ਇੱਕ ਪੀਜ਼ਾ ਫ੍ਰੀ ਆ, ਬੁੱਧਵਾਰ ਅੱਜ, ਉਹਨੂੰ ਤਿੰਨ ਵਾਰ ਫੋਨ ਕੀਤੇ।
ਬੁੱਧਵਾਰ ਹੈ ਅੱਜ।
ਫਿਰ ਜਦ ਮੈਂ ਸਮੋਸੇ ਲੈ ਲਏ, ਉਂਗਲੀ 'ਚ ਪੈ ਗਏ, ਐਂ ਵਿੱਚ ਫਸਾ ਲਏ ਮੈਂ।
ਹਾਂਜੀ। ਹਾਂ।
ਕਹਿੰਦਾ ਭਾਜੀ ਤੁਹਾਡਾ ਫੋਨ ਆਇਆ ਸੀ। ਮੈਂ ਕਿਹਾ ਜੀ ਹੁਣ ਤਾਂ ਮੈਂ ਸਮੋਸੇ ਲੈ ਲਏ, ਹੁਣ ਛੁੱਟੀ ਆ।
ਹਾਂ।
ਹਾਂ,
ਬਸ।
ਆਹ ਦਿੱਤਾ ਮੈਨੂੰ ਐਸ ਬੀ I ਵਾਲੇ ਨੇ ਲਾਈਫ ਇੰਸ਼ੋਰੈਂਸ ਦਾ, ਇਹ S B I life life ਜਿਹੜਾ ਸਮਾਰਟ ਪਲੈਨਟ ਇੰਸ਼ੋਰ, ਹੁਣ ਇੰਨੀ ਅੰਗਰੇਜ਼ੀ ਨਹੀਂ ਆਉਂਦੀ ਸਾਨੂੰ। ਉਹ ਕਹਿੰਦਾ ਜੀ ਜੇ ਤੁਸੀਂ ਸੱਤ ਸਾਲ ਦੀ ਸਕੀਮ ਹੈ ਇਹ, ਪੰਦਰਾਂ ਸਾਲ ਆ ਦੇਖ ਲਿਖਿਆ ਉੱਪਰ, ਸੱਤ ਸਾਲ ਦੇਣਾ, ਜਿਹੜਾ ਆਹ ਤੁਸੀਂ ਪੈਸੇ ਦੇਣੇ ਇੱਧਰ, ਠੀਕ ਹੈ ਜੀ। ਅਤੇ ਕਵਰ ਹੋ ਜਾਂਦੀ ਤੁਹਾਡੀ, ਰੱਬ ਨਾ ਕਰੇ ਤੁਹਾਨੂੰ ਕੋਈ ਢਿੱਲਾ ਮਸ ਜਾਂ ਤੁਸੀਂ ਜਿਹਦੀ ਕਵਰ ਹੋ ਜਾਂਦੀ, ਰੱਬ ਨਾ ਕਰੇ ਵੀ ਬੰਦਾ ਹੋ ਜਾਵੇ ਗਿਆ ਕਹਾਣੀ, ਤਾਂ ਇੱਕ ਕਰੋੜ ਦੀ ਹੈ ਇਹ, ਠੀਕ ਹੈ ਜੀ। ਅਤੇ ਇੱਕ ਦਸ ਲੱਖ ਪੰਤਾਲੀ ਹਜ਼ਾਰ ਦੇਣਾ ਸਾਲ 'ਚ, ਵੀ ਹਰ ਮਹੀਨੇ ਲਾ ਲਓ ਤੁਸੀਂ ਕਿੰਨਾ ਕੁ ਬਣਾ, ਹਰ ਮਹੀਨੇ ਇੱਕ ਸਾਲ 'ਚ ਇੱਕ ਵਾਰ ਇੱਕ ਟਾਈਮ ਦੇਣੀ ਪੈਂਦੀ ਪੇਮੈਂਟ। ਸੱਤ ਸਾਲ ਦੇਣੀ ਹੈ ਅਤੇ ਸੱਤ ਸਾਲ ਜਦ ਤੁਹਾਡੇ ਪੈਸੇ ਪੂਰੇ ਹੋ ਜਾਣੇ, ਉਹਨਾਂ ਨੇ ਕਿਹਾ ਸੀ ਮੈਨੂੰ ਇੱਕ ਕਰੋੜ ਉਨੱਤੀ ਲੱਖ ਪੰਦਰਾਂ ਸਾਲ ਬਾਅਦ ਦੇਣਗੇ ਫਿਰ ਇਹ। ਸੱਤਰ ਤੇ ਸੱਤਰ ਲੱਖ ਉੱਪਰ ਕੁਛ ਬਣ ਜਾਂਦੇ, ਸੱਤਰ ਲੱਖ ਦੇਣੇ ਆ ਤਾਂ ਇੱਕ ਕਰੋੜ ਉਨੱਤੀ ਲੱਖ ਦੇਣਗੇ ਇਹ ਪੰਦਰਾਂ ਸਾਲ ਬਾਅਦ। ਇਹ ਗਰੰਟੀ ਆ, ਕਹਿੰਦਾ ਗਰੰਟੀ ਨਾਲ ਦੇਵਾਂਗੇ ਪੈਸੇ ਇਹ। ਇਹਨਾਂ ਦੀ ਇੱਕ ਹੋਰ ਇਹਨਾਂ ਦੀ ਇੱਕ ਸਕੀਮ 'ਚ ਪੁੱਛ ਕੇ ਤਾਂ ਉਹ ਹੈਗੀ ਸੀ ਮਿਡ ਕੈਪ। ਉਹਦੇ ਬਾਰੇ ਹੁਣ ਬੈਠ ਕੇ ਸਰਚ ਕਰੂੰਗਾ ਮੈਂ ਸਾਰੀ ਵੀ ਕੀ ਹਿਸਾਬ ਕਿਤਾਬ ਆ। ਪਰ ਮੈਂ ਜ਼ਿਆਦਾ ਜਿਹੜੀ ਸਿਪ ਜਾਂ ਮਿਊਚੁਅਲ ਫੰਡ ਵਿੱਚ ਮੇਰਾ ਦੋਸਤ ਜਿਹੜਾ ਕੱਲ੍ਹ ਉਹ ਲਾਉਣ ਆਇਆ ਸੀ ਸੋਲਰ ਪੈਨਲ ਵਾਲਾ ਵੀਰ, ਉਹਨੇ ਦੱਸਿਆ ਸੀ, ਉਹਨੇ ਮੈਨੂੰ ਸਾਰਾ ਆਪਣੇ ਮੋਬਾਇਲ ਪਰ 'ਤੇ ਲੱਗਿਆ ਹੋਇਆ ਸੀ ਕਰਨ, ਉਹ ਉਹ 'ਤੇ ਸਮਝਿਆ ਸੀ ਮੈਂ। ਕਹਿੰਦਾ ਇਹਦੇ ਵਿੱਚ ਤੁਸੀਂ ਜਾਂ ਹਜ਼ਾਰ ਦੋ ਹਜ਼ਾਰ ਤੁਸੀਂ ਲਾਉਣਾ ਸ਼ੁਰੂ ਕਰ ਲਓ, ਮਾਰਕੀਟ ਅਪ ਆਈ ਜਾਂਦੀ ਹੈ, ਉਹ ਪੈਸੇ ਫਿਰ ਵਧੀ ਜਾਂਦੇ ਆ। ਬਾਕੀ ਭਾਈ ਜਿੱਦਾਂ ਪਹਿਲਾਂ ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਮੈਨੂੰ ਦੱਸਿਓ ਜਾਂ ਆਪੋ ਕੋਈ ਮੈਸੇਜ ਕਰਿਓ, ਫਿਰ ਆਪਾਂ ਉਹ ਹਿਸਾਬ ਨਾਲ ਥੋੜ੍ਹੇ ਬਹੁਤੇ ਪੈਸੇ ਇਨਵੈਸਟਮੈਂਟਿੰਗ ਸ਼ੁਰੂ ਕਰ ਲਾਂਗੇ। ਵੈਸੇ ਫਲੈਟ ਵਾਲਾ ਵੀ ਜਿਹੜੀ ਆਪਾਂ ਪ੍ਰੋਪਰਟੀ ਲੈਂਦੇ ਉਹਦੇ ਵਿੱਚ ਵੀ ਬੈਨੀਫਿਟ ਮੈਨੂੰ ਬਹੁਤ ਆ। ਸੱਠ ਦਾ ਲੱਤਾ ਤਾਂ ਮੈਂ ਸਾਲ ਦੇ ਵਿੱਚ ਉਹਦੇ ਨੱਬੇ ਲੱਖ ਦੀ ਕੀਮਤ ਹੋ ਗਈ ਹੈ, ਤੀਹ ਲੱਖ ਉੱਪਰ ਵਧ ਰਿਹਾ। ਪਰ ਮੈਂ ਹੁਣ ਹਾਲੇ ਦੁਬਾਰੇ ਪੁੱਛੂਗਾ ਹੁਣ ਕਿਆ ਰੇਟ ਰੂਟ ਦੁਬਾਰੇ ਹੋਇਆ, ਇਹ ਹਿਸਾਬ ਕਿਤਾਬ ਹੈ। ਛੋਲੇ ਵੀ ਤੇ ਨਾਲ ਜੀ, ਸਮੋਸੇ ਨਾਲ ਛੋਲੇ ਵੀ ਤੇ ਉਹ ਵੀ ਖਾ ਲਓ ਨਾਲ। ਆਹ ਜਿਹੜੀ ਹੈ ਦੂਜੀ ਸਵੇਰ ਹੋ ਗਈ। ਕੱਲ੍ਹ ਜਦੋਂ ਸ਼ਾਮ ਨੂੰ ਮੈਂ ਘਰ ਆ ਗਿਆ ਸੀ ਅਤੇ ਫਿਰ ਸਮੋਸੇ ਖਾਧੇ ਪੈ ਗਿਆ। ਉਸ ਤੋਂ ਬਾਅਦ ਫਿਰ ਮੇਰੇ ਯਾਰ ਦੋਸਤ ਪਰਮੇਸ਼ਰ ਦਾ ਫੋਨ ਆ ਗਿਆ, ਉਹ ਕਹਿੰਦਾ ਮੈਨੂੰ ਕੰਮ ਹੈ, ਕਹਿੰਦਾ ਆ ਜਾ। ਫਿਰ ਮੈਂ ਉਸ ਤੋਂ ਬਾਅਦ ਫਿਰ ਬਲੌਗ ਬਣਾਇਆ ਨਹੀਂ ਹੈਗਾ। ਫਿਰ ਸ਼ਾਮ ਨੂੰ ਮਾੜੀ ਮੋਟੀ ਸਾਡੀ ਪਾਰਟੀ ਸ਼ੁਰੂ ਹੋ ਗਈ, ਫਿਰ ਮੈਂ ਕਿਹਾ ਛੱਡ, ਫਿਰ ਆ ਕੇ ਪੈ ਗਿਆ। ਅਤੇ ਹੁਣ ਦੂਜੀ ਸਵੇਰ ਤਾਂ ਹੁਣ ਖੇਤਾਂ ਨਹੀਂ ਮਾਰ ਕੇ ਆਈ ਗੇੜੇ, ਜੋ ਮੇਰੀ ਡੇਲੀ ਰੂਟੀਨ ਹੈ। ਮੈਂ ਕਦੇ ਕਦੇ ਤੁਹਾਨੂੰ ਇਹ ਵੀ ਦਿਖਾ ਦਈਦੀ ਹੈ ਵੀ ਕੀ ਕਰੀਦਾ ਕੀ ਨਹੀਂ ਕਰੀਦਾ। ਹੁਣ ਸਵੇਰੇ ਸਵੇਰੇ ਪਾਣੀ ਲੀਟਰ ਪੀ ਲਿਆ। ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਹੁਣ ਦੁੱਧ ਦਹੀਂ ਲੱਸੀ ਚੌਲ ਜਿਹੇ ਖਾਂਦਾ ਰਿਹਾ ਦੋ ਕੁ ਦਿਨ ਮੈਂ ਮੈਂ ਥੋੜ੍ਹਾ ਜਿਹਾ ਬਾਡੀ ਠੀਕ ਕਰੀ ਜਦੋਂ ਦ- ਦੱਸਿਆ ਮੈਂ ਦਿੱਲੀ ਤੋਂ ਆਇਆ ਮੈਂ, ਉਹਦੇ ਨਾਲ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਨਾ ਯੂਰਿਕ ਐਸਿਡ ਚੱਕਿਆ ਗਿਆ, ਥੋੜ੍ਹਾ ਗੁੱਟ ਜਿਹਾ ਦਰਦ ਕਰਦਾ। ਕਿਆ ਕਰੇ ਬੰਦਾ, ਜਿਹੜੀ ਸ- ਉਹ ਚੀਜ਼ ਵਧਾਉਂਦਾ ਤਾਂ ਉਹ ਦਰਦ ਕਰਨ ਲੱਗ ਜਾਂਦੀ, ਉਹ ਚੀਜ਼ ਵਧਾਉਂਦਾ ਤਾਂ ਉਹ ਚੀਜ਼ ਦਰਦ ਕਰਨ ਲੱਗ ਜਾਂਦੀ। ਕਿਆ ਕਰੇ ਹੁਣ ਬੰਦਾ। ਚਲੋ ਇਸ ਤੋਂ ਪਹਿਲਾਂ ਪਿੰਡ ਵਾਲੇ ਖੇਤਾਂ 'ਚ ਗੇੜਾ ਮਾਰ ਕੇ ਆਈਏ ਯਾਰ, ਬਾਕੀ ਕੰਮ ਬਾਅਦ 'ਚ। ਲੈ ਵੀ ਹੁਣ ਕਣਕਾਂ ਵੀ ਹੋਰ ਦਸ ਕੁ ਦਿਨ ਤੱਕ ਦਾਣਾ ਪੈ ਗਿਆ ਨਾ ਪੂਰਾ। ਪਰ ਮੇਰੇ ਵਾਲ ਜਿਸ ਵਾਰੀ ਗੁੱਲੀ ਡੰਡਾ ਬਹੁਤ ਹੋਇਆ ਹੋਇਆ, ਸਪਰੇਅ ਨਹੀਂ ਹੋਈ ਇੱਕ। ਬਾਕੀ ਠੀਕ ਹੈ। ਤੇ ਨੇਤਰ ਬਾਈ ਰਾਂ ਦੀ ਕਣਕ ਗਿਰ ਗਈ, ਇਹਨੇ ਪਾਣੀ ਲਾਤਾ ਤਾਂ ਆਹ ਹਰੀ ਆ, ਉਹ ਪਲੀ ਪਲੀ ਜਿਹੀ ਹੋ ਚੱਲੀ ਆ। ਇੱਧਰ ਆ ਵੀ ਬਹੁਤ ਹਰੀ ਪਈ ਕਣਕ। ਹਾਂ ਬਸ ਇਕੱਠੀ ਜਿਹੀ ਪੱਕਣੀ ਤਾਂ ਬਸ ਸੀਜ਼ਨ ਜ਼ਿਆਦਾ ਐਡਾ ਲੰਬਾ ਨਹੀਂ ਹੁੰਦਾ ਹੈਗਾ, ਦਸ ਜਾਂ ਪੰਦਰਾਂ ਕੁ ਦਿਨ ਦੀ ਗੇਮ ਹੁੰਦੀ ਹੈ, ਵੱਧ ਤੋਂ ਵੱਧ ਵੀਹ ਦਿਨ ਮੰਨ ਕੇ ਚੱਲੋ ਕਿਦਾ ਵਿੱਚ ਵਿਚਾਲੇ ਹੁੰਦਾ। ਪਰ ਸਾਡੇ ਕੋਲ ਸ਼ਾਇਦ ਲੰਬਾ ਚੱਲੇ ਸੀ, ਪਰ ਲੋਕਾਂ ਦੇ ਪਪੂਲਰਾਂ 'ਚ ਕਣਕਾਂ ਬਹੁਤ ਹੈ। ਕਿਤੇ ਸਾਹਮਣੇ ਪਪੂਲਰ ਨਹੀਂ ਲੱਗੇ, ਇਹਨਾਂ ਦੇ ਵਿੱਚ ਕਣਕਾਂ ਬਹੁਤ, ਉਹਦੇ ਵਾਸਤੇ ਭਈਏ ਜਾਂ ਹੋਰ ਅਰੇਂਜ ਕਰਨਾ ਔਖਾ ਹੋ ਜਾਣਾ ਇਸ ਵਾਰੀ। ਬਾਕੀ ਦੇਖਦੇ ਹਾਂ। ਚਲੋ ਭਾਈ ਕਾਲੂ ਕਾਲੂ ਦਾ ਨਾ ਕਿਸੇ ਨੇ ਕੰਨ ਵੱਢਤਾ ਸਾਈਡ ਪਰ ਤੇ, ਹੁਣ ਇਹਦੇ ਦਵਾਈ ਲਾਉਂਦਾ ਜਾ ਕੇ ਉਹ ਸਾਈਡ ਪਰ। ਮੈਨੂੰ ਪੱਕੀ ਲਿਆਂਦੀ ਸੀ ਬੀਟਾਟੀਨ ਜਿਹੜੀ ਹੁੰਦੀ ਹੈ, ਉਹ ਸਾਈਡ ਪਰ ਕੰਨ ਵੱਢਤਾ ਇਹਦਾ, ਉਹ ਪੱਕੀ ਉਹ ਲੈ ਕੇ ਰੱਖੀ ਹੋਈ ਹੈ। ਇਹਦੇ ਮੱਲਕ ਦੇਖਣੇ ਜਾਂ ਕਿਤੇ ਸੌਂ ਗਿਆ ਇਹ, ਫੇਰ ਲਾਉਣੀ ਪੈਣੀ ਇਹਨੂੰ, ਪਤਾ ਲੱਗ ਜਾਂਦਾ ਫਿਰ।
ਤਰੀਕੇ ਜਿਹੇ ਨਾਲ ਲਾਉਣੀ ਪੈਣੀ ਹੈ। ਮਹਿਕ ਗਿਆ ਹੋਇਆ ਪਹਾੜਾਂ ਨੂੰ, ਸਾਰੀ ਰੂਟੀਨ 'ਚ ਵਿਗੜੀ ਹੋਈ ਨਹੀਂ। ਇਸ ਟਾਈਮ ਉਹ ਗਰਾਊਂਡ ਤੋਂ ਖੇਲ ਕੇ ਆ ਜਾਂਦਾ, ਸਵੇਰੇ ਸਾਢੇ ਪੰਜ ਛੇ ਵਜੇ ਨਿਕਲ ਜਾਂਦਾ ਇੱਥੇ ਤੇ। ਉਹਦੀ ਹੁਣ ਘਰ ਦੇ ਵਿੱਚ ਹੁੰਦਾ ਨਾ ਵੀ ਇੱਕ ਮੈਂ ਸੋਚਦਾ ਵੀ ਜੇ ਉਹ ਬਾਹਰ ਨੂੰ ਚਲੀ ਗਈ ਸਾਡਾ ਕਿੰਨਾ ਔਖਾ, ਸਾਡਾ ਕਿੱਦਾਂ ਜੀਅ ਲੱਗੂਗਾ। ਦੋ ਦਿਨ ਹੋ ਗਿਆ ਪਰ ਖਾਣ ਨੂੰ ਆਇਆ ਪਿਆ। ਆ ਕਰੋ ਗਰਾਊਂਡ ਨੂੰ ਤਿਆਰ ਹੋਣ ਲੱਗ ਜਾਣਾ, ਮੇਰੀ ਰੋਟੀ ਬਣ ਜਾਣੀ, ਮੈਂ ਇੱਕ ਦੋ ਰੋਟੀਆਂ ਖਾ ਕੇ ਉੱਧਰ ਦੂਜੇ ਖੇਤਾਂ ਨੂੰ ਲੰਘ ਜਾਣਾ। ਪਰ ਅੱਜ ਮੈਂ ਵੀ ਰੋਟੀ ਨੂੰ ਤੋੜੇ ਦਿੰਦਾ, ਹੁਣ ਕੁਛ ਨਹੀਂ ਖਾ ਕੇ ਜਾਣਾ, ਇੱਦਾਂ ਹੀ ਚੱਲਦੇ ਤੁਰ ਕੇ। ਪਾਣੀ ਪੀਂਦੇ ਥੋੜ੍ਹਾ ਜਿਹਾ, ਬੋਡੀ ਵਾਸ਼ ਕਰੀ ਅੰਦਰ ਤੇ ਪਾਣੀ ਪੀ ਪੀ ਕੇ। ਬਹੁਤ ਵਾਰੀ ਗੱਲ ਕਹੀ ਹੈ ਮੈਂ, ਇੱਕ ਤਾਂ ਆਪਾਂ ਉੱਪਰ ਤੇ ਧੋ ਲੈਂਦੇ ਸਰੀਰ ਨੂੰ ਵੀ ਉੱਪਰ ਤੇ ਬੋਡੀ ਵਾਸ਼ ਹੋ ਗਈ, ਇੱਕ ਵਾਰੀ ਅੰਦਰ ਦੀ ਵਾਸ਼ ਕਰ ਲਿਆ ਕਰੋ। ਵਾਸ਼ ਕਰਨ ਦਾ ਇਹ ਹੈ ਵੀ ਪੀ ਪੀ ਕੇ ਪਾਣੀ ਜਦ ਤੱਕ ਐਨ ਪਾਣੀ ਜਿਹੜਾ ਨਹੀਂ ਕਰਿਆ ਐਨ ਕ੍ਰਿਸਟਲ ਕਲੀਅਰ ਨਹੀਂ ਆਉਂਦੀ ਹੈਗੀ, ਇੰਨਾ ਪਾਣੀ ਪੀਆ ਕਰੋ। ਉਸ ਤੋਂ ਬਾਅਦ ਫਿਰ ਫਾਲਤੂ ਪਾਣੀ ਨਹੀਂ ਪੀਣਾ ਹੈਗਾ, ਇੱਕ ਵਾਰੀ ਸਾਫ਼ ਹੋ ਗਈ ਬਸ। ਕਈ ਵਾਰ ਬੰਦੇ ਕਹਿੰਦੇ ਹੋਰ ਪਾਣੀ ਪੀ ਜਾਓ, ਹੋਰ ਪਾਣੀ ਪੀ ਜਾਓ, ਪਰ ਨਾ, ਪਰ ਜਦ ਤੁਹਾਡਾ ਉਹ ਕਿਰਿਆ ਜਦੋਂ ਕਰਦੇ ਆ ਪਾਣੀ ਐਨ ਸਾਫ਼ ਆ ਗਿਆ ਬਸ। ਮੈਂ ਉੱਧਰ ਵੀ ਗੇੜਾ ਮਾਰਿਆ ਵਾ ਜੀ, ਆ ਕੇ ਖਾਂਦਾ। ਮੋਟਰ 'ਤੇ ਪੁੱਜ ਗਿਆ, ਥੋੜ੍ਹਾ ਬਹੁਤਾ ਕੰਮ ਕਰ ਲਈਦਾ ਕਿ ਇੱਥੇ ਸਰਜ ਮੂਲੀ ਲਾਈ ਹੋਈ ਹੁੰਦੀ ਆ, ਉਹਦੀ ਗਡਾਈ ਚੱਲ ਰਹੀ ਹੈ। ਇਹਦਾ ਮਿਰਚਾਂ, ਸ਼ਿਮਲਾ ਮਿਰਚ, ਹੋਰ ਜਿਹੜੀ ਜਿਹੜੀ ਵਰਾਇਟੀਆਂ ਲੱਗਦੀ। ਇੱਧਰ ਪਾਲਕ ਤੀ ਆਪਣੀ, ਪਾਲਕ ਸਾਰੀ ਕੱਲ੍ਹ ਵੱਢਤੀ ਮੈਂ ਇਹ, ਤੇ ਫਿਰ ਇਹਦੀ ਅੱਧੇ ਗਡਾਈ ਕਰਤੀ, ਹੁਣ ਇੰਨਾ ਕੁ ਰਹਿ ਗਿਆ ਇਹ, ਉਹ ਉਨਾ ਕੁ ਰਹਿ ਗਿਆ। ਮੋਟਰ ਦੇ ਪਿਛਲੇ ਪਾਸੇ ਵੀ ਕੰਮ ਬਹੁਤ ਕਰਿਆ, ਇਹ ਨਹੀਂ ਹੈਗਾ ਵੀ ਬਲੌਗ ਦੇ ਨਾਲ ਨਾਲ ਅਸੀਂ ਕੰਮ ਵੀ ਕਰਦੇ ਹਾਂ। ਹੁਣ ਉਹਨਾਂ ਦੀ ਗਡਾਈ ਕਰਦੇ ਸਾਰੇ ਦੀ, ਨਾਲੇ ਬਲੌਗ ਬਣਾਉਣਾ ਨਾਲੇ ਕਹੀ ਚਲਾਉਣਾ ਔਖਾ। ਬਲੌਗ ਕਰਦੇ ਬੰਦ ਹਾਲੇ, ਇਹਦੀ ਕਰਦੇ ਗਡਾਈ। ਇੱਕ ਗੱਲ ਹੋਰ ਦੱਸਾਂ, ਕੱਲ੍ਹ ਕੱਲ੍ਹ ਪਰਸੋਂ ਸ਼ਾਮ ਨੂੰ ਮੈਂ ਪਪੀਤੇ ਲੈ ਕੇ ਆਇਆ, ਪਪੀਤੇ ਦੇ ਬੂਟੇ ਲੈ ਕੇ ਆਇਆ, ਦਿਖਾਉਂਦਾ ਤੁਹਾਨੂੰ ਮੈਂ। ਮੈਂ ਉਹਨੂੰ ਕਿਹਾ ਮੈਂ ਇੱਕ ਦੇ ਦੇ, ਕਹਿੰਦਾ ਇੱਕ ਨਹੀਂ ਦੋ ਲੈਣੇ ਪੈਣੇ। ਮੈਂ ਚੱਲ ਦੋ ਦੇ ਦੇ, ਇੱਕ ਆਹ ਲਾ ਤਾ ਅਤੇ ਇੱਕ ਆਹ ਲਾ ਤਾ। ਕਹਿੰਦਾ ਪੰਜ ਫੁੱਟ ਦੀ ਦੂਰੀ 'ਚ ਨੂੰ ਲਾਈ ਇਹਨਾਂ ਨੂੰ। ਮੈਂ ਚੱਲ ਕੋਈ ਨਾ ਲਾ ਦਾਂਗੇ। ਜਦੋਂ ਕੱਲ੍ਹ ਅਸੀਂ ਸਵੇਰੇ ਮੋਟਰ 'ਤੇ ਇਕੱਠੇ ਹੋਏ ਅਤੇ ਮੁੰਡਾ ਕਹਿੰਦਾ ਫੀਮੇਲ ਲੈ ਕੇ ਆਇਆ, ਫੀ ਅਤੇ ਮੇਲ। ਮੈਂ ਕਿਹਾ ਹਾਂ, ਮੈਂ ਸੁਣਿਆ ਹੋਇਆ ਤਾਂ ਹੈਗਾ ਤਾ ਵੀ ਜਿਹੜੇ ਪਪੀਤੇ ਦੇ ਬੂਟੇ ਦੋ ਲੱਗਦੇ ਹੁੰਦੇ ਇਕੱਠੇ, ਇੱਕ ਫੀਮੇਲ ਹੁੰਦਾ ਇੱਕ ਮੇਲ ਹੁੰਦਾ। ਫਿਰ ਕਹਿੰਦਾ ਇਹਨਾਂ ਨੂੰ ਪਪੀਤੇ ਲੱਗਦੇ ਹੁੰਦੇ ਆ। ਮੈਂ ਤਾਂ ਕੱਲ੍ਹ ਜੇ ਪਤਾ ਤਾਂ ਹੈ ਸੀ ਥੋੜ੍ਹਾ ਜਿਹਾ, ਪਰ ਹੁਣ ਪ੍ਰੈਕਟੀਕਲ ਪਹਿਲੀ ਵਾਰ ਕਰਿਆ ਚੀਜ਼ ਇਹ, ਦੇਖਦੇ ਹਾਂ। ਕਹਿੰਦਾ ਸੀ ਹੈਗਾ, ਕਹਿੰਦਾ ਵੀ ਕੁਆਂਟਲ ਕੁਆਂਟਲ ਉਤਰਨਗੇ ਇਹਦੇ ਪਰ ਤੇ, ਜਦ ਉਤਰੂਗੇ ਫਿਰ ਦੇਖਦੇ ਹਾਂ। ਹੁਣ ਹਾਲੇ ਤਾਂ ਲਾਏ ਆਪਾਂ ਨੇ ਇਹ, ਜਾਂ ਤਾਂ ਹੋਣਗੇ ਨਾਲੇ ਨਾਲ ਤੁਹਾਨੂੰ ਦਿਖਾਊਂਗਾ। ਇੱਦਾਂ ਨਾ ਆਲੇ ਦੁਆਲੇ ਇੱਟਾਂ ਲਾਤੀਆਂ, ਉਹ ਕਿਉਂ ਕਈ ਨਾ ਇੱਥੇ ਯਾਰ ਦੋਸਤ ਵੀ ਆ ਜਾਂਦੇ, ਉਹ ਵੀ ਫਿਰ ਕਹੀ ਲੈ ਕੇ ਪੱਟਣ ਲੱਗ ਜਾਂਦੇ ਆ। ਕਈ ਵਾਰ ਹੁਣ ਇੱਥੇ ਮੇਲਾ ਲੱਗ ਜਾਣਾ, ਹੋ ਜਾਣੇ ਅੱਠ ਨੌ ਜਣੇ ਆ ਜਾਂਦੇ, ਕਈ ਵਾਰ ਬੈਠ ਜਾਂਦੇ ਆ ਕੇ, ਫਿਰ ਉਹਨਾਂ ਵਿੱਚ ਕੋਈ ਨਾ ਕੋਈ ਆ ਕੇ ਲੱਗ ਜਾਂਦਾ, ਜਿਹਨੇ ਕਿਸੇ ਨੇ ਗਰਮੀ 'ਚ ਕੱਢਣੀ ਹੁੰਦੀ ਆਪਣੀ। ਮੈਂ ਕਿਤੇ ਟੱਕ ਮਾਰੇ, ਮੇਰੇ ਡੇਢ ਸੌ ਰੁਪਏ ਦੇ ਬੂਟੇ ਕਿਤੇ ਖਰਾਬ ਕਰ ਦੇਵੇ।
ਲਓ ਜੀ, ਬੰਤ ਬਾਬਾ ਜੀ ਵੀ ਆ ਗਏ ਆਪਣੀ ਹਾਜ਼ਰੀ ਲਾਉਣ ਵਾਸਤੇ ਸਵੇਰੇ ਸਵੇਰੇ। ਹੁਣ ਡਿਊਟੀ ਨੂੰ ਜਾਣਗੇ। ਇੱਧਰ ਮੁੰਡੇ ਬੰਤ ਬਾਬਾ ਜੀ ਵਾਸਤੇ ਕੌਫੀ ਬਣਾਉਣ ਲੱਗੇ ਨੇ। ਕੌਫੀ ਬਣ ਗਈ? ਵਾਲੇ ਵਾਲਾ ਬਣਨੇ ਵਾਲੇ ਉਹ ਤਿਆਰ ਦੇ ਵਿੱਚ ਕਿਆ ਪੱਤੇ ਪੁੱਤੇ ਪਾਤੇ, ਲੌਂਗ ਇਲਾਇਚੀਆਂ। ਤੇ ਹੁਣ ਹੋਈਏ ਤਿਆਰ, ਤੇ ਅੱਜ ਤੁਹਾਨੂੰ ਪੱਕਾ ਆਪਣਾ ਫਲਾਈਟ ਦਿਖਾਊਂਗਾ ਮੈਂ, ਕੀ ਕੋਈ ਚੀਜ਼ਾਂ ਸਾਰਾ ਕੁਝ ਦੱਸੂੰਗਾ ਮੈਂ। ਅੱਜ ਏਸੀ ਵੀ ਲੈਣੇ ਆ, ਬਹੁਤ ਇੱਕ ਦੋ ਹੋਰ ਕੰਮ ਆ ਛੋਟੇ ਜਿਹੇ। ਸ਼ਾਇਦ ਅੱਜ ਜਿਹੜੇ ਮੈਂ ਆਪਾਂ ਨੇ ਪਾਕਿਸਤਾਨ ਵਾਸਤੇ ਕੁੜਤੇ ਪਜਾਮੇ ਦਿੱਤੇ ਉਹ ਵੀ ਮਿਲ ਜਵੇ। ਕੀਤਾ ਬੰਦੇ ਨੂੰ ਫੋਨ ਮੈਂ ਮੈਂ ਜੇ ਕੱਲ੍ਹ ਉਹ ਨਾ ਕੱਲ੍ਹ ਨੂੰ ਦੇਣੇ ਆ, ਪਰ ਅੱਜ ਮੇਰਾ ਜਾਣਾ ਥੋੜ੍ਹਾ ਜ਼ਰੂਰੀ ਕਿ ਨੱਠ ਭੱਜ ਆ, ਫਿਰ ਕੱਲ੍ਹ ਨੂੰ ਕਵਰ ਨਹੀਂ ਹੋਣਾ ਹੈਗਾ ਚੀਜ਼, ਫਿਰ ਕੱਲ੍ਹ ਨੂੰ ਵੀ ਦੇਖਾਂਗੇ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।